ਹਾਂਜੀ, ਅੱਜ ਆਪਾਂ ਕਟਿੰਗ ਕਰਾਂਗੇ Salwar Lining ਵਾਲੀ। Lining ਵਾਲੀ Salwar ਦੀ ਕਟਿੰਗ ਤੁਹਾਨੂੰ ਅੱਜ ਸਾਰੀ ਆਪਾਂ ਦੱਸਾਂਗੇ ਤੇ Kunde ਦੀ ਆਪਾਂ ਕਿਸ ਤਰ੍ਹਾਂ ਕਾਟ ਪਾਉਣੀ ਹੈ, ਪੌਂਚੇ ਦੇ ਉੱਪਰ ਆਪਾਂ ਕਿਸ ਤਰੀਕੇ ਨਾਲ ਕਾਟ ਪਾਉਣੀ ਹੈ ਤੇ ਕਿੱਦਾਂ ਆਪਾਂ ਲੰਬਾਈ ਕਿੰਨੀ ਪੂਰੀ ਆਪਾਂ ਲੰਬਾਈ Salwar ਦੀ ਲਈ ਹੈ ਤੇ ਉਹਦੇ ਵਿੱਚੋਂ ਕਿੰਨੇ ਮਾਈਨਸ ਕਰਨੇ ਆ ਤੇ ਕਿੱਦਾਂ ਆਪਾਂ Kunde ਦੀ ਕਾਟ ਜਿਹੜੀ ਨੀਚੇ ਪੌਂਚੇ ਕੋਲੋਂ ਪਾਉਣੀ ਹੈ ਉਹ ਕਿਵੇਂ ਪਾਉਣੀ ਹੈ, ਠੀਕ ਹੈ। ਤੇ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ ਤੇ ਪਲੀਜ਼ ਤੁਸੀਂ ਮੇਰੀ ਵੀਡੀਓ ਲਾਸਟ ਤੱਕ ਜ਼ਰੂਰ ਦੇਖਣੀ ਤੇ ਜਿਹੜੇ ਨਵੇਂ ਮੈਂਬਰ ਆ ਤੇ ਪਲੀਜ਼ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਤੁਸੀਂ ਬੈਲ ਆਈਕਨ ਦੀ ਘੰਟੀ ਨੂੰ ਦਬਾ ਕੇ ਆਲ ਤੇ ਕਲਿੱਕ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਡੇ ਤੱਕ ਮੇਰੀ ਸਾਰੀ ਵੀਡੀਓ ਪਹੁੰਚ ਸਕਣ। ਤੇ ਆਪਾਂ ਪਲੇਲਿਸਟ ਵਿੱਚ ਵੀ ਮੇਨ ਮੇਨ ਵੀਡੀਓ ਪਾਈਆਂ, ਤੁਸੀਂ ਮੇਰੇ ਚੈਨਲ ਤੇ ਪਲੇਲਿਸਟ ਖੋਲ੍ਹ ਕੇ ਵੀ ਵੇਖ ਸਕਦੇ ਆ। ਮੇਨ ਮੇਨ ਵੀਡੀਓ ਆਪਾਂ ਸਾਰੀ ਸਿਲਾਈ ਦੀਆਂ ਪਾਈਆਂ ਹੋਈਆਂ, ਠੀਕ ਹੈ ਜੀ। ਤੇ ਹੁਣ ਆਪਾਂ ਅੱਜ ਕਰਦੇ ਹਾਂ Lining ਵਾਲੀ Salwar ਦੀ ਕਟਿੰਗ ਤੇ ਤੁਸੀਂ ਮੇਰੀ ਵੀਡੀਓ ਚੰਗੀ ਤਰ੍ਹਾਂ ਦੇਖ ਕੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਓ ਜੀ ਆਪਾਂ ਕਰਦੇ ਹਾਂ ਕਟਿੰਗ। ਹਾਂਜੀ, ਹੁਣ ਆਪਾਂ ਇਹਦਾ ਜਿਹੜਾ ਪੌਂਚਾ ਲਾਉਣਾ ਸਭ ਤੋਂ ਪਹਿਲਾਂ ਤੇ ਆਪਣੇ ਕੋਲੇ ਹੈਗੇ 36 38 ਇੰਚ Salwar ਹੈ। ਆਪਾਂ ਨੇ 38 ਇੰਚ Salwar ਦੀ ਟੋਟਲ ਲੰਬਾਈ ਹੈ, ਠੀਕ ਹੈ ਜੀ। ਜਿੰਨੀ ਟੋਟਲ ਲੰਬਾਈ ਹੈ ਬੈਲਟ ਦੇ ਸਣੇ, ਉਹਦੇ ਵਿੱਚੋਂ ਆਪਾਂ ਨੇ ਕੀ ਕਰਨਾ ਹੈ, ਆਪਾਂ ਨੇ ਉਹਦੇ ਵਿੱਚੋਂ 3 ਇੰਚ ਮਾਈਨਸ ਕਰਨੇ ਹੈ, ਠੀਕ ਹੈ ਨਾ। ਤੇ ਜਿੰਨੀ ਵੀ ਟੋਟਲ ਲੰਬਾਈ ਮਿਣ ਲੈਣੀ ਤੁਸੀਂ ਬੈਲਟ ਦੇ ਸਣੇ, ਉਹਦੇ ਵਿੱਚੋਂ ਆਪਾਂ 3 ਮਾਈਨਸ ਕਰਕੇ ਤੁਸੀਂ Salwar ਦੀ Kunde ਦੀ ਤੇ ਪੌਂਚੇ ਦੀ ਕਟਿੰਗ ਕਰ ਲੈਣੀ ਹੈ। ਇੱਥੋਂ ਆਪਾਂ ਹੁਣ ਇਹਨੂੰ ਮਿਣ ਲਾਂਗੇ, ਇੱਥੋਂ ਲਗਾ ਕੇ ਆਪਾਂ ਨੇ ਇਹ 38 ਦੇ ਵਿੱਚੋਂ ਆਪਾਂ 3 ਮਾਈਨਸ ਕਰਨੇ ਤੇ ਆਪਣੀ ਹੋ ਗਈ 35 ਇੰਚ, ਠੀਕ ਹੈ। ਤੇ ਆਪਾਂ ਇਹਦੀ ਕਟਾਈ ਇਸੇ ਤਰ੍ਹਾਂ ਕਰਕੇ ਤੇ ਆਪਾਂ ਇੰਚ ਦੀ ਇਹਦੀ ਕਾਟ ਪਾਉਣੀ ਹੈ, ਠੀਕ ਹੈ। ਤੇ ਆਪਾਂ 37 ਇੰਚ ਮੂਹਰੋਂ ਕਰੀਜ਼ ਕੋਲੋਂ ਤਿਆਰ ਕਰਾਂਗੇ ਤੇ 38 ਇੰਚ ਆਪਾਂ ਟੋਟਲ ਲੰਬਾਈ, ਠੀਕ ਹੈ ਨਾ। ਇੱਦਾਂ ਆਪਾਂ ਨੇ ਇਹ ਮਿਣ ਕੇ ਤੇ ਇੱਥੇ ਆਪਾਂ 35 ਤੇ ਆਪਾਂ ਨੇ ਲਾ ਲੈਣਾ ਨਿਸ਼ਾਨ, ਠੀਕ ਹੈ ਜੀ। ਤੇ ਇਹਨੂੰ ਆਪਾਂ ਕੀ ਕਰਨਾ, ਸੌਖਾ ਜਿਹਾ ਤਰੀਕਾ ਤੁਹਾਨੂੰ ਦੱਸਦੇ ਹਾਂ। ਇੱਧਰਲੀ ਸਾਈਡ ਤੋਂ ਆਪਾਂ ਨੇ ਕੱਪੜਾ ਇੱਕ ਵਾਰੀ ਖਿੱਚ ਕੇ ਪਾੜ ਲਿਆ ਸੀਗਾ, ਠੀਕ ਹੈ ਨਾ। ਤੇ ਪਤਾ ਲੱਗ ਗਿਆ ਆਪਾਂ ਨੂੰ ਕਾਣ ਇਹਦੇ ਵਿੱਚ ਜ਼ਿਆਦਾ ਹੈ ਨਹੀਂ। ਇਸ ਤਰ੍ਹਾਂ ਆਪਾਂ ਕਾਣ ਚੈੱਕ ਕਰ ਲੈਣਾ ਇੱਕ ਵਾਰੀ ਵੀ ਕੱਪੜੇ ਵਿੱਚ ਕਾਣ ਨਾ ਹੋਵੇ, ਠੀਕ ਹੈ। ਫਿਰ ਆਪਾਂ ਇਹਨੂੰ ਖਿੱਚ ਕੇ ਜਿਵੇਂ ਪਾੜ ਲੈਂਦੇ ਆ, ਉੱਦਾਂ ਵੀ ਆਪਾਂ ਇਹਨੂੰ ਕਟਿੰਗ ਕਰ ਸਕਦੇ ਹਾਂ Salwar ਨੂੰ। ਤੇ ਇਸ ਤਰੀਕੇ ਨਾਲ ਆਪਾਂ ਵੇਖ ਲੈਣਾ ਵੀ ਆਪਣਾ ਜਿਹੜਾ ਕਾਣ ਇੱਧਰ ਹੈ ਨਹੀਂ ਗਾ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਜਿੱਥੇ ਆਪਣਾ ਇਹ ਨਿਸ਼ਾਨ ਆਇਆ, ਠੀਕ ਹੈ, ਦੋਨੇ ਸਾਈਡਾਂ ਤੋਂ ਆਪਾਂ ਇੱਦਾਂ ਰੱਖ ਲਓ ਤੁਸੀਂ ਤੇ ਇੱਥੇ ਆਪਣੇ ਦੋਨਾਂ ਪਾਸਿਆਂ ਤੇ ਆਪਾਂ ਇਹ ਆਪਣਾ ਜੇ 2.5 ਮੀਟਰ ਕੱਪੜਾ ਫੇਰ ਆਪਣੀ ਕਟਾਈ ਇੱਦਾਂ ਨਹੀਂ ਹੋਊਗੀ, ਜੇ ਆਪਣਾ ਹੈਗਾ 3 ਮੀਟਰ ਕੱਪੜਾ ਫੇਰ ਆਪਣੀ ਕਟਾਈ ਇਸ ਤਰੀਕੇ ਨਾਲ ਹੋਊਗੀ। ਹੁਣ ਆਪਾਂ ਕੀ ਕਰਨਾ, ਇੱਦਾਂ ਆਪਾਂ ਨੇ ਨਿਸ਼ਾਨ ਲਾ ਲਿਆ 35 ਤੇ, ਜਿਹੜਾ ਆਪਣਾ ਬਾਅਦ ਵਿੱਚ ਇੱਦਾਂ ਮਗਰ ਕੱਪੜਾ ਬਚਿਆ ਇਹਨੂੰ ਆਪਾਂ ਇਸ ਤਰ੍ਹਾਂ ਦੂਹਰਾ ਕਰ ਲੈਣਾ, ਠੀਕ ਹੈ ਨਾ। ਇਹਦੇ ਨਾਲ ਇਸ ਤਰ੍ਹਾਂ ਰੱਖ ਕੇ ਇਹਨੂੰ ਮਿਣਨਾ ਆਪਾਂ, ਠੀਕ ਹੈ ਨਾ। ਵੈਸੇ ਤਾਂ 2.5 ਮੀਟਰ ਦੀ Salwar ਜਿਹੜੀ, ਉਹਦਾ ਆਪਾਂ ਪੌਂਚਾ ਸਾਰੇ ਨੂੰ ਦੂਹਰਾ ਕਰਕੇ ਸਾਈਡ ਤੋਂ ਲਾਉਣਾ ਹੁੰਦਾ। ਇਹ ਆਪਣੀ ਹੋਵੇ ਚਾਹੇ 3 2.75 ਵੀ ਹੋਵੇ ਜਾਂ 3 ਆ ਜਾਂ 2.75 ਆ, ਫਿਰ ਆਪਾਂ ਪੌਂਚਾ ਪਹਿਲਾਂ ਲਾਹ ਕੇ ਫਿਰ ਆਪਾਂ ਕੁੰਦੇ ਕੱਟਣੇ ਆ। ਹੁਣ ਆਪਣੇ ਕੋਲੇ ਇਹ ਹੈਗਾ ਮਗਰ ਇਹ ਬਚ ਰਿਹਾ 43 ਇੰਚ, ਠੀਕ ਹੈ। ਤੇ ਆਪਾਂ ਨੂੰ 35 ਇੰਚ ਦੇ ਕੁੰਦੇ ਕੱਟਣੇ ਆ ਨਾ, ਤੇ ਆਪਣਾ ਕੱਪੜਾ ਬਹੁਤ ਆ ਹਨਾ। ਹੁਣ ਆਪਾਂ ਨੇ ਇਹ ਕੀ ਕਰਨਾ, ਪਹਿਲਾਂ ਇਹ ਪੌਂਚਿਆਂ ਵਾਲਾ ਕੱਪੜਾ ਇਹ ਇੱਥੋਂ ਆਪਾਂ ਲਾਹ ਲੈਣਾ। 3 ਮੀਟਰ ਜਿਹੜਾ 2.75 ਆ ਉਹਦੀ Salwar ਇਦਾਂ ਕੱਟਣੀ ਹੈ। ਜਿਹੜੀ 2.5 ਮੀਟਰ ਵਾਲੀ ਹੈ Salwar, ਉਹ ਆਪਾਂ ਤੁਹਾਨੂੰ ਦੱਸਾਂਗੇ 2.5 ਮੀਟਰ ਦੀ ਕਿਵੇਂ ਕੱਟਣੀ ਹੈ। ਇਹ ਆਪਣੇ ਦੋਨੇ ਸਾਈਡਾਂ ਤੇ ਇਦਾਂ ਕੱਟ ਲਾ ਲਓ, ਨਾਲ ਤਾਂ ਆਪਾਂ ਨੂੰ ਪਤਾ ਲੱਗ ਜੂ, ਤੇ ਇਦਾਂ ਆਪਾਂ ਇਹਨੂੰ ਪਾੜ ਲੈਣਾ, ਠੀਕ ਹੈ ਨਾ, ਇਸ ਤਰੀਕੇ ਨਾਲ। ਹੁਣ ਆਪਣਾ ਇਹ ਬਿਲਕੁਲ ਉੱਥੇ ਹੀ ਆਪਣਾ ਜਿੱਥੇ ਆਪਾਂ ਕੱਟ ਇੱਧਰ ਲਾਇਆ ਸੀ ਉੱਥੋਂ ਤੱਕ ਹੀ ਇੱਧਰ ਆ ਗਿਆ, ਤੇ ਇਹਦੇ ਵਿੱਚ ਕਾਣ ਬਿਲਕੁਲ ਨਹੀਂਗਾ। ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਇਹਦੇ ਆਪਾਂ ਹੁਣ ਪੌਂਚੇ ਕਟਿੰਗ ਕਰਨੇ। ਹੁਣ ਆਪਾਂ ਨੇ ਇੱਥੋਂ ਰੱਖ ਕੇ ਪੌਂਚੇ ਆਪਣੇ ਕਿੰਨੇ ਆ, ਆਪਣਾ ਪੌਂਚਾ ਰੱਖਣਾ 6.5, ਠੀਕ ਹੈ। ਤੇ ਫਿਰ ਆਪਾਂ 6.5 ਦੇ ਹਿਸਾਬ ਨਾਲ ਹੀ ਇਹਨੂੰ ਕਟਿੰਗ ਕਰਨਾ। ਜਿੰਨਾ ਆਪਣਾ ਇਹ ਪੌਂਚਾ ਤਿਆਰ ਹੈ ਉਨਾ ਹੀ ਆਪਣਾ ਨੇ ਕਟਿੰਗ ਕਰਨਾ। 6.5 ਹੈ ਤੇ 6.5 ਦੀ ਕਟਾਈ ਕਰਨੀ ਆਪਾਂ ਨੇ, ਠੀਕ ਹੈ ਜੀ। ਇੱਥੋਂ ਰੱਖ ਕੇ 6.5 ਦਾ ਆਪਣਾ 13 ਆ ਗਿਆ ਨਾ, 13 ਤੋਂ ਆਪਾਂ 13.25 ਲਾ ਲੈਣਾ, ਕਿਉਂਕਿ ਆਪਾਂ ਖਿੱਚ ਕੇ ਪਾੜਨਾ ਹੋਵੇ ਤਾਂ ਥੋੜਾ ਜਿਹਾ ਕੱਪੜਾ ਵੱਧ ਰੱਖਣਾ ਹੁੰਦਾ, ਠੀਕ ਹੈ ਨਾ। ਤੇ ਹੁਣ ਆਪਾਂ ਇੱਥੋਂ ਵੀ ਇੱਧਰਲੀ ਸਾਈਡ ਤੋਂ ਵੀ ਕੱਟ ਸਕਦੇ ਹਾਂ ਤੇ ਆਪਾਂ ਇੱਧਰਲੀ ਤੋਂ ਵੀ। ਇੱਕ ਸਾਈਡ ਇੱਧਰੋਂ ਲਾ ਲਾਂਗੇ, ਇੱਕ ਸਾਈਡ ਇੱਧਰੋਂ, ਕਿਉਂਕਿ ਇੱਕ ਸਾਈਡ ਫਿਰ ਕੰਨੀ ਆ ਜੂਗੀ ਆਪਣੀ, ਤੇ ਵਿਚਾਲੇ ਜਿਹੜਾ ਆਪਣਾ ਬਚੂ ਇਹਦੀ ਆਪਾਂ ਬੈਲਟ ਪਾਵਾਂਗੇ। ਹੁਣ ਆਪਾਂ ਇੱਥੇ ਕੱਟ ਲਾ ਲੈਣਾ ਤੇ ਇੱਥੇ ਵੀ, ਠੀਕ ਹੈ। ਹੁਣ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਪਾੜ ਦੇਣਾ, ਠੀਕ ਹੈ। ਇਹ ਆਪਣੇ ਹੁਣ ਦੋਨੇ ਪੌਂਚਿਆਂ ਦੀ ਕਟਿੰਗ ਹੋ ਗਈ ਹੈ। ਆਹ ਆਪਣਾ ਬੈਲਟ ਦਾ, ਇਹਦੀ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਕਟਿੰਗ ਕਰਨੀ ਹੈ। ਤੇ ਹੁਣ ਆਪਾਂ ਇਹਨੂੰ ਆਹ ਜਿਹੜੇ ਹੈਗੇ ਆ, ਇੱਕ ਆਹ ਵਾਲਾ ਹੋ ਗਿਆ ਪੌਂਚਾ, ਜਿਹਨੂੰ ਕਈ ਗੋਡੇ ਵੀ ਕਹਿ ਦਿੰਦੇ ਆ, ਗੋਡੇ ਤੇ ਕਈ ਪੱਟ ਕਹਿ ਦਿੰਦੇ ਆ, ਅਲੱਗ-ਅਲੱਗ ਹਨਾ, ਅਲੱਗ-ਅਲੱਗ ਬੋਲੀ, ਪਰ ਆਪਣੇ ਇੱਧਰਲੀ ਸਾਡੇ ਸਾਰੇ ਪੌਂਚੇ ਕਹਿੰਦੇ ਵਿਚਾਲੇ ਜਿਹੜੇ ਆਪਾਂ ਪਾਉਣੇ ਆ, ਪੌਂਚਾ ਬਣਾਉਣਾ ਹੁੰਦਾ ਇਹਦੇ ਤੇ ਮੇਨ, ਤਾਂ ਕਰਕੇ। ਹੁਣ ਆਪਣਾ ਇਹ ਜਿਹੜਾ ਹੈਗਾ, ਇਹ ਆਪਣੇ ਜਿਹੜੇ ਇਸ ਤਰ੍ਹਾਂ ਪੌਂਚੇ ਬਣ ਪੈ ਗਏ ਆ। ਇਹਦੇ ਉੱਪਰ ਆਪਾਂ ਪਾਵਾਂਗੇ ਕਾਟ। ਇਹ ਆਪਾਂ ਕਾਟ ਜਦੋਂ Lining ਕੱਟੀ ਉਦੋਂ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਨਾਲ ਆਪਾਂ ਕਾਟ ਪਾਉਣੀ ਹੈ। ਆਪਣਾ ਕੱਪੜਾ ਇਸ ਤਰ੍ਹਾਂ ਜਿਹੜਾ, ਠੀਕ ਹੈ, 7-7 ਆਪਾਂ ਨੂੰ ਚਾਹੀਦਾ ਨਾ। ਜੇ ਆਪਣੀ 3 ਇੰਚ ਮਾਈਨਸ ਕਰਦੇ ਤਾਂ ਆਪਾਂ 7 ਇੰਚ ਬੈਲਟ ਤੇ ਚੌੜਾਈ ਜਿਹੜੀ ਆਪਣੀ 23 ਹੈ ਤੇ 24 ਕੱਟਣੀ ਹੈ, ਠੀਕ ਹੈ ਨਾ। ਜਿੰਨੀ ਬੈਲਟ ਹੈ ਉਹਦੇ ਵਿੱਚ ਆਪਾਂ ਜੋੜਨਾ 1, ਠੀਕ ਹੈ। ਤੇ ਜਿਹੜੀ ਆਪਣੀ ਉੱਪਰ ਨੂੰ ਬੈਲਟ ਰੱਖਣੀ ਉਹ ਆਪਾਂ 3 ਦੀ ਜੇ ਛੱਡਿਆ ਤਾਂ ਆਪਾਂ 7 ਦੀ ਕੱਟ ਲੈਣੀ ਹੈ, ਠੀਕ ਹੈ ਨਾ। ਇਹ ਆਪਣੀ ਹੈਗੀ ਆ ਵੱਧ ਹੈ, ਤੇ ਆਪਾਂ ਇੱਥੋਂ ਇਹਨੂੰ ਇਸ ਤਰ੍ਹਾਂ ਪਿੱਛੇ ਕਰਕੇ ਰੱਖ ਲੈਣਾ।
ਠੀਕ ਹੈ ਨਾ। 7-7 ਕਰਕੇ ਆਪਾਂ ਨੇ ਇੱਥੇ ਲਾ ਲਓਗੇ ਤੇ ਇੱਕ ਆਪਾਂ ਲਾ ਲੈਣਾ ਇੱਧਰ ਕੱਟ, ਠੀਕ ਹੈ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਪਾੜ ਦੇਣਾ, ਠੀਕ ਹੈ ਨਾ। ਤੇ ਇੱਥੋਂ ਵੀ ਆਪਾਂ ਨੇ ਲਓ, ਹੁਣ ਆਪਣੀ ਇਹ ਹੋ ਗਈ ਬੈਲਟ ਦੀ ਕਟਿੰਗ। ਇਸ ਤਰੀਕੇ ਨਾਲ ਆਪਾਂ ਜੇ ਸੌਖਾ ਜਿਹਾ ਤਰੀਕਾ ਤੁਹਾਨੂੰ ਦੱਸਦੇ ਹਾਂ। ਇਹ ਆਪਣੀ ਬੈਲਟ ਦੀ ਹੋ ਗਈ ਕਟਿੰਗ। ਤੇ ਹੁਣ ਆਪਾਂ ਹਾਂਜੀ ਹੁਣ ਆਪਾਂ ਜਿਹੜਾ ਇਹ ਕੱਪੜਾ ਨਾ ਇਹਨੂੰ ਇਸ ਤਰ੍ਹਾਂ ਸਾਰੇ ਨੂੰ ਦੂਹਰਾ ਕਰ ਲੈਣਾ, ਜਿੰਨਾ ਵੀ ਆਪਣਾ ਬਚਿਆ, ਠੀਕ ਹੈ। ਇੱਥੋਂ ਆਪਾਂ ਇਸ ਤਰ੍ਹਾਂ ਰੱਖ ਕੇ ਤੇ ਇੱਧਰ ਕੰਨੀਆਂ ਨੂੰ ਇੱਦਾਂ ਆਪਾਂ ਮਿਲਾ ਲੈਣਾ। ਇਹ ਵੀ ਕੁੰਦਾ ਕੱਟਣ ਦਾ ਵੀ ਤੁਹਾਨੂੰ ਸੌਖਾ ਜਿਹਾ ਤਰੀਕਾ ਦੱਸਦੇ ਹਾਂ। ਤੇ ਜੇ ਆਪਣੇ ਕੋਲੇ ਜਗ੍ਹਾ ਥੋੜ੍ਹੀ ਹੈ ਤਾਂ ਵੀ ਆਪਾਂ ਇਸ ਤਰ੍ਹਾਂ ਕੱਟ ਸਕਦੇ ਹਾਂ, ਤੇ ਜੇ ਆਪਣਾ ਤਿਲਕਣਾ ਜਿਹਾ ਕੱਪੜਾ ਤੇ ਟੇਬਲ 'ਤੇ ਸੈੱਟ ਨਹੀਂ ਆਉਂਦਾ, ਭਾਰੀ Salwar ਬਣਾਉਣੀ ਹੈ ਨਾ ਟੇਬਲ ਦੇ ਹਿਸਾਬ ਨਾਲ ਵੀ, ਤੇ ਬਾਕੀ ਇੱਦਾਂ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ ਨਾ, ਸਾਰਾ ਕੱਪੜਾ ਜਿਹੜਾ ਵਾਰ-ਵਾਰ ਸੈੱਟ ਨਹੀਂ ਕਰਨਾ ਪੈਂਦਾ, ਤੇ ਆਪਾਂ ਇਹਨੂੰ ਥੋੜ੍ਹੇ ਜਿਹੇ ਥਾਂ 'ਚ ਹੀ ਜ਼ਿਆਦਾ ਭਾਰੀ Salwar ਕੱਟ ਸਕਦੇ ਹਾਂ। ਹੁਣ ਆਪਾਂ ਇੱਦਾਂ ਰੱਖ ਲੈਣਾ ਇਹਨੂੰ, ਠੀਕ ਹੈ ਜੀ। ਇਸ ਤਰ੍ਹਾਂ ਰੱਖਿਆ, ਇਸ ਸਾਈਡ 'ਤੇ ਆਪਣੀਆਂ ਚਾਰੇ ਕੰਨੀਆਂ ਬਰਾਬਰ ਕਰ ਲੈਣਾ, ਠੀਕ ਹੈ ਨਾ। ਤੇ ਇਹਨੂੰ ਆਪਾਂ ਕੀ ਕਰਾਂਗੇ, ਇਸ ਤਰ੍ਹਾਂ ਰੱਖ ਕੇ ਫਿਰ ਆਪਾਂ ਲਗਾ ਲਾਂਗੇ ਪਿੰਨ। ਉੱਪਰਲੇ ਇਕੱਲੇ ਲੜ ਨੂੰ, ਇਹਨੂੰ ਦੋਵਾਂ ਲੜਾਂ ਨੂੰ ਜਾਣੀ ਇਹਨਾਂ ਨੂੰ ਅਲੱਗ ਲਾ ਲੈਣਾ, ਇੱਧਰ ਆਪਾਂ ਅਲੱਗ ਲਾਉਣਾ, ਠੀਕ ਹੈ ਨਾ। ਤੇ ਇਹ ਆਪਣੇ ਕੋਲੇ ਜਿਹੜੇ ਪਿੰਨ ਹੁੰਦੇ ਆ ਇਹਨਾਂ ਨੂੰ ਆਪਾਂ ਤੁਸੀਂ ਉੱਪਰ ਲਗਾ ਲਓ, ਤੇ ਫਿਰ ਕੱਪੜਾ ਆਪਾਂ ਨੂੰ ਵਾਰ-ਵਾਰ ਜਿਹੜਾ ਸੈੱਟ ਨਹੀਂ ਕਰਨਾ ਪੈਂਦਾ। ਤੇ ਇਹ ਦੋ ਲੜ ਆਪਾਂ ਫਿਰ ਚੱਕ ਕੇ ਉੱਦਾਂ ਹੀ ਆਪਾਂ ਕਟਿੰਗ ਕਰ ਲਾਂਗੇ। ਇੱਕ ਇੱਧਰਲੀ ਸਾਈਡ ਲਾਵਾਂਗੇ, ਇੱਕ ਆਪਾਂ ਇੱਧਰਲੀ ਸਾਈਡ, ਠੀਕ ਹੈ ਨਾ। ਇੱਧਰ ਆਪਣੇ ਦੋਨੇ ਸਾਈਡਾਂ ਤੇ ਪਿੰਨ ਲੱਗ ਗਏ ਆ, ਇੱਕ ਆਪਾਂ ਇੱਥੇ ਸੈਂਟਰ 'ਚ ਵੀ ਲਾ ਲਾਂਗੇ। ਜਿਹੜਾ ਆਪਣਾ ਉੱਪਰਲੇ ਦੋ ਲੜ ਹੈ, ਦੋਵਾਂ ਲੜਾਂ ਤੇ ਲਾਉਣਾ ਆਪਾਂ, ਠੀਕ ਹੈ। ਇਸ ਤਰ੍ਹਾਂ ਲਾ ਲਿਆ। ਹੁਣ ਆਪਾਂ ਇਹਨੂੰ ਆਪਾਂ ਪਰਲੀ ਸਾਈਡ ਇੱਦਾਂ ਕਰਾਂਗੇ ਨਾ, ਤੇ ਆਪਣਾ ਵਾਰ-ਵਾਰ ਸੈੱਟ ਨਹੀਂ ਕਰਨਾ ਪਊਗਾ। ਇਹ ਆਪਣਾ ਨੀਚੇ ਹੀ ਹੈ, ਇੱਕ ਅੱਧਾ ਪਿੰਨ ਇਹ 'ਤੇ ਲਗਾਉਣਾ ਤਾਂ ਲਗਾ ਸਕਦੇ ਹੋ ਤੁਸੀਂ, ਠੀਕ ਹੈ। ਤੇ ਇੱਦਾਂ ਆਪਾਂ ਨੇ ਰੱਖ ਲੈਣਾ, ਤੇ ਇਹਦੇ ਉੱਪਰ ਵੀ ਆਪਾਂ ਇੱਥੇ ਤੁਸੀਂ ਪਿੰਨ ਲਾ ਲਓ, ਠੀਕ ਹੈ। ਤੇ ਆਪਾਂ ਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ, ਈਜ਼ੀ ਹੋ ਜਾਂਦਾ, ਵਾਰ-ਵਾਰ ਜਿਹੜੀਆਂ ਕੰਨੀਆਂ ਬਰਾਬਰ ਨਹੀਂ ਕਰਨੀਆਂ ਪੈਂਦੀਆਂ, ਠੀਕ ਹੈ ਨਾ। ਇਸ ਤਰੀਕੇ ਨਾਲ ਆਪਾਂ ਲਗਾ ਲਿਆ ਇਹ। ਆਪਾਂ ਲਾਵਾਂਗੇ ਇਹਦੇ ਨਿਸ਼ਾਨ ਕੁੰਦੇ ਦੇ। ਕੁੰਦੇ ਦੇ ਨਿਸ਼ਾਨ ਆਪਾਂ ਲਾਉਣ ਲਈ ਜਿੰਨਾ ਆਪਾਂ ਪੌਂਚਾ ਲਾਇਆ, 35 ਦਾ ਲਾਇਆ ਆਪਾਂ ਪੌਂਚਾ, ਠੀਕ ਹੈ ਜੀ। ਤੇ ਹੁਣ ਆਪਾਂ 35 ਤੇ ਹੀ ਲਗਾਉਣਾ ਇੱਧਰਲੀ ਸਾਈਡ ਤੋਂ ਨਿਸ਼ਾਨ, ਠੀਕ ਹੈ ਨਾ। ਇਹਦਾ ਇੱਥੋਂ ਲਾਵਾਂਗੇ ਇਧਰੋਂ ਰੱਖ ਕੇ 35 ਤੇ ਆਪਾਂ ਲਾ ਲੈਣਾ ਨਿਸ਼ਾਨ, ਠੀਕ ਹੈ। ਹਾਂਜੀ, ਦੇਖ ਰਿਹਾ ਨਾ ਤੁਹਾਨੂੰ ਇੱਧਰ, ਇੱਥੋਂ ਆਪਣਾ ਹੋ ਗਿਆ 35, ਤੇ ਇੱਥੇ ਜਿੱਥੇ ਆਪਣਾ 35 ਆਉਂਦਾ ਇੱਥੇ ਆਪਾਂ ਲਗਾਉਣਾ 2 ਇੰਚ ਦਾ, ਠੀਕ ਹੈ। ਇੱਥੇ ਲਗਾ ਲੈਣਾ ਆਪਾਂ 2 ਇੰਚ ਦਾ ਨਿਸ਼ਾਨ। ਹਾਂਜੀ, ਹੁਣ ਆਪਾਂ ਸਾਰੇ ਇੰਚੀ ਟੇਪ ਨਾਲ ਮਿਣ ਲੈਣਾ, ਠੀਕ ਹੈ। ਜਿੰਨੀ ਆਪਣੀ ਇਹ ਲੰਬਾਈ ਆਉਂਦੀ ਹੈ, ਇਹਨੂੰ ਫਿਰ ਆਪਾਂ ਇੱਥੋਂ ਜਿੰਨਾ ਆ ਗਿਆ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ, ਠੀਕ ਹੈ ਨਾ। ਇੱਦਾਂ ਤੁਸੀਂ ਕਰ ਲੈਣਾ ਇੱਥੋਂ ਤੱਕ ਫੋਲਡ, ਤੇ ਜਿੱਥੇ ਆ ਗਿਆ ਇਹ ਅੱਧ ਹੋ ਜਾਣਾ ਇਹਦਾ, ਠੀਕ ਹੈ। ਇੱਥੇ ਤੁਸੀਂ ਨਿਸ਼ਾਨ ਲਾ ਲੈਣਾ, ਇੰਚੀ ਟੇਪ ਦਾ ਅੱਧ ਕਰ ਲਓ, ਚਾਹੇ ਜਿੰਨਾ ਜਿਵੇਂ ਹੈਗਾ 43 ਇੰਚ, ਤੇ ਉਹਦੇ ਹਿਸਾਬ ਨਾਲ ਤੁਸੀਂ 21.5 ਤੇ ਲਗਾ ਸਕਦੇ ਹੈ ਨਾ। 21.5 ਇੰਚ ਆਪਣਾ ਇੱਧਰੋਂ ਤੇ 21.5 ਇੰਚ ਉੱਧਰੋਂ ਆ ਗਿਆ, ਤੇ ਆਪਣਾ 43 ਇੰਚ ਦੇ ਹਿਸਾਬ ਨਾਲ ਆਪਣਾ ਅੱਧ ਹੋ ਗਿਆ, ਠੀਕ ਹੈ ਨਾ। ਹੁਣ ਆਪਾਂ ਇਸ ਨਿਸ਼ਾਨ ਨੂੰ ਆਪਾਂ ਨੇ ਇਹਦੇ ਨਾਲ ਮਿਲਾਉਣਾ ਹੈ, ਜਿਹੜਾ ਆਪਾਂ 2 ਦਾ ਨਿਸ਼ਾਨ ਲਾਇਆ ਮਿਲਾਵਾਂਗੇ ਇਹਦੇ ਨਾਲ ਇਸ ਤਰ੍ਹਾਂ। ਇਹ ਆਪਾਂ ਇਹਦੇ ਹਿਸਾਬ ਨਾਲ ਜੇ ਭਾਰੀ ਬਣਾਉਣੀ ਤਾਂ ਆਪਾਂ ਇੱਧਰ ਜਿਹੜਾ ਆਪਣਾ 2 ਦਾ ਨਿਸ਼ਾਨ ਲੱਗਾ ਨਾ, ਇਹਦੇ ਨਾਲ ਆਪਾਂ ਇਸ ਤਰ੍ਹਾਂ ਮਿਲਾ ਲੈਣਾ ਅੱਧ ਕਰਕੇ, ਠੀਕ ਹੈ ਜੀ। ਇੱਦਾਂ ਆਪਾਂ ਨਿਸ਼ਾਨ ਲਾ ਕੇ ਇਹਨੂੰ ਆਪਾਂ ਨੇ ਮਿਲਾ ਲੈਣਾ ਇਸ ਤਰੀਕੇ ਨਾਲ, ਤੇ ਇੱਥੋਂ ਆਪਾਂ ਕੱਟ ਕਰ ਲਾਂਗੇ ਉੱਪਰਲੇ 2 ਲੜ ਚੱਕ ਕੇ, ਠੀਕ ਹੈ। ਤੇ ਇਹ ਆਪਾਂ ਬਣਾਉਣੀ ਥੋੜ੍ਹੀ ਜਿਹੀ ਹੌਲੀ, ਫਿਰ ਆਪਾਂ ਇੱਥੋਂ 3 ਤੇ ਨਿਸ਼ਾਨ ਲਾ ਲੈਣਾ। ਫਿਰ ਆਪਾਂ 3 ਤੇ ਨਿਸ਼ਾਨ ਲਗਾ ਕੇ ਇਹਦੇ ਨਾਲ ਇਸ ਤਰ੍ਹਾਂ ਆਪਾਂ ਨੇ ਇੱਥੋਂ ਰੱਖ ਕੇ ਆਪਾਂ ਨਿਸ਼ਾਨ ਇੱਦਾਂ ਲਗਾ ਲੈਣਾ, ਠੀਕ ਹੈ ਨਾ। ਇਹ ਆਪਣੀ ਹੁਣ Salwar ਥੋੜ੍ਹੀ ਜਿਹੀ ਬਣ ਜੂਗੀ ਹੌਲੀ ਇਸ ਤਰ੍ਹਾਂ, ਠੀਕ ਹੈ। ਹੁਣ ਆਪਣੀ ਇਹ ਬਣੂਗੀ Salwar ਇੱਦੋਂ ਇਹਦੇ ਨਾਲੋਂ ਜ਼ਿਆਦਾ ਡਬਲ ਭਾਰੀ ਪਟਿਆਲਾ ਨਹੀਂ ਬਣਦੀ, ਥੋੜ੍ਹੀ ਜਿਹੀ ਆਪਾਂ ਹੌਲੀ ਬਣਾਉਣੀ ਹੈ। 30-32 ਇੰਚ ਘੇਰ ਹੋਊਗਾ ਬਿਨਾਂ ਪੌਂਚੇ ਤੋਂ। ਤੇ ਹੁਣ ਆਪਾਂ Kunde ਦੀ ਇਹਦੀ ਕਟਿੰਗ ਕਿਵੇਂ ਕਰਨੀ ਤੁਹਾਨੂੰ ਦੱਸਦੇ ਹਾਂ। ਆਪਾਂ ਕੀ ਕਰਨਾ ਹੁਣ, ਇਹ ਨਿਸ਼ਾਨ ਜਿਹੜੇ ਲੱਗੇ ਆ ਇਹਦੇ ਹਿਸਾਬ ਨਾਲ ਆਪਾਂ 2 ਲੜ ਉੱਪਰਲੇ ਜਿਹੜੇ ਆ ਚੱਕ ਲੈਣੇ ਆ, ਠੀਕ ਹੈ। ਦੋਨੇ ਲੜ ਆਪਾਂ ਅਲੱਗ-ਅਲੱਗ ਪੈਨ ਲਾਏ ਸੀ, ਤਾਂ ਕਰਕੇ ਆਪਾਂ 2 ਲੜ ਉੱਪਰਲੇ ਚੱਕ ਕੇ ਇੱਥੋਂ ਆਪਾਂ ਇਹਨੂੰ ਕੱਟ ਲਾਂਗੇ। ਇਸ ਤਰੀਕੇ ਨਾਲ ਆਪਾਂ ਕਟਿੰਗ ਕਰ ਲੈਣੀ ਆ, ਠੀਕ ਹੈ ਨਾ। ਇਹ ਆਪਾਂ ਜਿੱਥੇ 3 ਤੱਕ ਇੱਥੋਂ ਤੱਕ ਆਪਾਂ ਦੋਵਾਂ ਲੜਾਂ ਦੀ ਕਟਿੰਗ ਕਰ ਲਈ ਹੈ। ਤੇ ਇਹ ਆਪਣੇ ਕੋਲੇ ਜਿਹੜਾ ਦੇਖ ਸਕਦੇ ਤੁਸੀਂ ਇੰਨਾ ਕੱਪੜਾ ਜਿਹੜਾ ਆਪਣਾ ਉੱਪਰ ਇੱਦਾਂ ਹੋ ਗਿਆ। ਇਹਨੂੰ ਆਪਾਂ ਜਿਹੜਾ ਨੀਚੇ ਆ ਹੁਣ ਆਪਾਂ ਇਹਦਾ ਨਿਸ਼ਾਨ ਲਾਉਣਾ ਇਸ ਤਰੀਕੇ ਨਾਲ। ਆਪਾਂ ਆਹ ਚੀਜ਼ ਜਿਹੜੀ ਆਪਾਂ ਕਟਿੰਗ ਕੀਤੀ ਹੈ ਇਹਨੂੰ ਆਪਾਂ ਕਰਾਂਗੇ ਇੱਧਰਲੀ ਸਾਈਡ, ਠੀਕ ਹੈ।
ਹਾਂਜੀ, ਹੁਣ ਆਪਾਂ ਇਹ ਕਟਿੰਗ ਕਰਕੇ ਤੇ ਆਪਾਂ ਜਿਹੜੇ ਇੱਧਰਲੀ ਸਾਈਡ ਨੂੰ ਕੱਪੜਾ ਕਰ ਲੈਣਾ, ਠੀਕ ਹੈ। ਹੁਣ ਆਪਾਂ ਲਾਉਣਾ ਦੂਸਰਾ ਨਿਸ਼ਾਨ। ਦੂਸਰਾ ਨਿਸ਼ਾਨ ਆਪਾਂ ਇੱਕ ਇਸ ਪੀਸ ਤੇ ਲਾਵਾਂਗੇ, ਉਹ ਆਪਾਂ ਪੀਸ ਇੱਕ ਪਰਲੀ ਸਾਈਡ ਕਰ ਲੈਣਾ। ਹੁਣ ਆਪਾਂ ਨੇ ਇੱਧਰਲੀ ਸਾਈਡ ਜਿੰਨੇ ਆਪਾਂ 3 ਇੰਚ ਇੱਧਰ ਛੱਡੇ ਸੀ ਨਾ, ਆਹ 3 ਇੰਚ ਆਪਾਂ ਹੌਲੀ ਕਰਨ ਦੇ ਲਈ ਇੱਥੇ ਆਪਾਂ 3 ਇੰਚ ਤੇ ਨਿਸ਼ਾਨ ਲਾਇਆ ਸੀ, ਉਹੀ ਆਪਾਂ ਜਿਹੜਾ ਗੋਲ ਪਾਸਾ ਆਪਣਾ ਇੱਧਰ ਆਪਾਂ 3 ਇੰਚ ਛੱਡ ਲੈਣਾ, ਠੀਕ ਹੈ ਨਾ। 3 ਇੰਚ ਛੱਡ ਕੇ ਨਿਸ਼ਾਨ ਲਾ ਲੈਣਾ। ਇੱਥੋਂ ਆਪਾਂ ਮਿਣ ਲੈਣਾ ਇੱਧਰਲੀ ਸਾਈਡ ਨੂੰ, ਆਪਾਂ ਲਾਇਆ ਸੀ 35 ਇੰਚ ਤੇ, ਠੀਕ ਹੈ। ਇੱਥੋਂ ਆਪਾਂ ਫਿਰ 35 ਇੰਚ ਤੇ ਨਿਸ਼ਾਨ ਲਾ ਲੈਣਾ ਤੇ 35 ਇੰਚ ਹੀ ਆਪਾਂ ਕੁੰਦਾ ਉੱਧਰ ਕੱਟਿਆ ਸੀ ਤੇ ਇੱਥੋਂ ਆਪਾਂ 2 ਦਾ ਲਾ ਲੈਣਾ। 2 ਦਾ ਲਾ ਕੇ ਫਿਰ ਆਪਣਾ ਜਿਹੜਾ ਵਿਚਾਲੜਾ ਨਿਸ਼ਾਨ ਹੈ, ਠੀਕ ਹੈ, ਇਹਦੇ ਨਾਲ ਆਪਾਂ ਇਸ ਤਰ੍ਹਾਂ ਇੱਥੋਂ ਰੱਖ ਕੇ ਇਹਦੇ ਨਾਲ ਮਿਲਾਉਣਾ, ਠੀਕ ਹੈ ਨਾ। ਇੱਦਾਂ ਆਪਾਂ ਨੇ ਇਹ ਨਿਸ਼ਾਨ ਲਗਾਉਣਾ। ਇਹ ਆਪਣਾ ਜਿਹੜਾ ਇੱਕ ਕੁੰਦਾ ਇੱਧਰਲੀ ਸਾਈਡ ਤੋਂ ਨਿਕਲੂਗਾ, ਇੱਕ ਕੁੰਦਾ ਆਪਣਾ ਇੱਧਰਲੀ ਸਾਈਡ ਤੋਂ, ਠੀਕ ਹੈ ਨਾ। ਇੱਦਾਂ ਆਪਾਂ ਨੇ ਇਹ ਕੱਟ ਕਰਨਾ। ਹੁਣ ਆਪਾਂ ਇਹ ਵਾਲੀ ਜਿਹੜੀ ਕਾਟ ਇੱਧਰੋਂ ਕੱਟ ਦਾਂਗੇ। ਇੱਕ ਆਪਾਂ ਕਾਟ ਉੱਪਰਲਾ ਸਾਈਡ 2 ਲੜ ਚੱਕ ਕੇ ਕੱਟੇ ਆ, 2 ਲੜ ਆਪਣੇ ਇਹ ਆ, ਇਹ ਆਪਾਂ ਇਸ ਤਰੀਕੇ ਨਾਲ ਇੱਥੋਂ ਕੱਟ ਕਰ ਲੈਣਾ, ਠੀਕ ਹੈ ਨਾ। ਹੁਣ ਆਪਾਂ ਜਿਹੜੀ ਇਹਦੀ ਇਹਨਾਂ ਨੂੰ ਇਸ ਤਰੀਕੇ ਨਾਲ ਉੱਪਰ ਰੱਖਾਂਗੇ ਖੋਲ ਕੇ, ਤੇ ਦੋਨੇ ਪੀਸ ਆਪਣੇ ਪਿੰਨ ਲੱਗੇ ਹੋਏ ਤੇ ਹੁਣ ਆਪਾਂ ਨੂੰ ਇਹ ਕੱਪੜਾ ਹਿਲਦਾ ਨਹੀਂ, ਠੀਕ ਹੈ। ਇਦਾਂ ਆਪਾਂ ਰੱਖ ਲੈਣੀ ਉੱਪਰ, ਠੀਕ ਹੈ ਜੀ। ਇਹ ਆਪਣੇ ਹੁਣ Kunde ਦੀ ਕਟਿੰਗ ਹੋ ਗਈ ਹੈ। ਇਦਾਂ ਆਪਾਂ ਸੈੱਟ ਕਰਕੇ ਇਸ ਤਰ੍ਹਾਂ ਰੱਖਣਾ। ਤੇ ਜਿਹੜਾ ਆਪਣਾ ਕੱਪੜਾ ਹੁਣ ਐਕਸਟਰਾ ਗੋਲ ਪਾਸੇ ਆਪਣਾ ਵੱਧ ਗਿਆ, ਤੇ ਇਦਾਂ ਆਪਾਂ ਜਿਹੜਾ ਕੱਪੜਾ ਵਾਲੀ Salwar ਬਣਾਉਣੀ ਹੈ ਤੇ ਕੁੰਦਾ ਕੱਟਣ ਲੱਗੇ ਆਪਣਾ ਇੱਕ ਕੁੰਦੇ ਕੱਟੇ ਗਏ ਆ, ਤੇ ਜਿਹੜਾ ਕੱਪੜਾ ਐਕਸਟਰਾ ਉਹ ਆਪਣਾ 3 ਇੰਚ ਸੀਗਾ ਉਹ ਆਪਣਾ ਉੱਪਰ ਵੱਧ ਗਿਆ, 3 ਇੰਚ ਆਪਾਂ ਘਟਾਇਆ ਸੀ। ਇਸ ਤਰੀਕੇ ਨਾਲ ਤੁਸੀਂ ਇਹ ਕੁੰਦੇ ਕੱਟ ਸਕਦੇ ਹੈ ਨਾ, ਠੀਕ ਹੈ ਜੀ। 10 ਇੰਚ ਤੋਂ ਜਿਹੜਾ ਸਿੱਧਾ ਕੱਟ ਕਰਨਾ ਇਹ, ਠੀਕ ਹੈ ਨਾ। ਇੱਦਾਂ ਆਪਾਂ ਨੇ ਇਹ ਝੋਲੀ ਜਿਹੜੀ ਆਪਣਾ ਆਸਣ ਜਿਹੜਾ ਕਿੰਨਾ ਰੱਖਣਾ, ਜਿੰਨਾ ਤੁਸੀਂ ਆਸਣ ਰੱਖਣਾ ਉੱਥੋਂ ਆਪਾਂ ਨਿਸ਼ਾਨ ਲਗਾ ਲੈਣਾ। ਜੇ ਇਹ ਆਪਣਾ ਘੇਰ ਜਿਹੜਾ ਹੁਣ 32-33 ਇੰਚ ਬਣੂਗਾ, ਇੱਦਾਂ ਕਰਕੇ ਆਪਾਂ ਸਾਰਾ ਲੜ ਆਪਾਂ ਕੱਟ ਕਰ ਲੈਣੇ ਆ, ਠੀਕ ਹੈ। ਹਾਂਜੀ, ਹੁਣ ਆਪਾਂ ਜਿਹੜੀ ਇਹਦੀ ਪਾਉਣੀ ਹੈ ਇੱਥੋਂ ਕਾਟ, ਇੱਥੋਂ ਰੱਖ ਕੇ ਆਪਾਂ ਬਿਲਕੁਲ ਨੀਚੇ ਤੋਂ ਇੱਥੋਂ ਮਿਣਾਂਗੇ। ਆਪਾਂ ਨੇ ਇਹ 10 ਇੰਚ ਤੱਕ ਹੀ ਆਪਾਂ ਨਿਸ਼ਾਨ ਲਾਉਣਾ ਹੁੰਦਾ ਹੈ, 10 ਤੇ ਆਪਾਂ ਨਿਸ਼ਾਨ ਲਾ ਲੈਣਾ, ਠੀਕ ਹੈ। ਉੱਪਰੋਂ ਆਪਣੀ ਘਟਦੀ ਘਟਦੀ ਕਾਟ ਜਾਊਗੀ, ਨੀਚੇ ਤੋਂ ਆਪਾਂ ਪੌਂਚੇ ਦੇ ਨੇੜੋਂ ਹੀ ਆਪਾਂ ਇਹ ਗਲਾਈ ਕਰਨੀ ਹੈ। ਫਿਰ ਤੁਸੀਂ ਕੀ ਕਰਨਾ, ਇੱਥੋਂ 10 ਤੇ ਆਪਾਂ 1 ਇੰਚ ਦਾ ਨਿਸ਼ਾਨ ਲਗਾ ਲਓ, ਠੀਕ ਹੈ। ਜ਼ਿਆਦਾ ਨਹੀਂ ਲਗਾਉਣਾ ਆਪਾਂ, ਇਹ ਥੋੜ੍ਹੀ ਜਿਹੀ ਭਾਰੀ ਬਣਾਉਣੀ ਹੈ।
ਤੇ ਕਾਟ ਆਪਣੀ ਜਿਹੜੀ ਇਦਾਂ ਪਊਗੀ। ਹੁਣ ਆ ਕੀ ਕਰਨਾ, ਇੱਥੋਂ ਤੁਸੀਂ ਜਿਹੜੀ ਹੈ ਕਾਟ ਇੱਥੋਂ ਘਟਦੀ ਘਟਦੀ ਇਦਾਂ ਨਹੀਂ ਲਿਜਾਣੀ, ਠੀਕ ਹੈ। ਇੱਥੋਂ ਤੁਸੀਂ ਥੋੜੀ ਜਿਹੀ ਖੜਮੀ ਉੱਪਰੋਂ ਨੀਚੇ ਰੱਖਣੀ, ਇਦਾਂ ਥੋੜੀ ਜਿਹੀ ਗਲਾਈ 'ਚ ਲਿਆਉਣੀ ਹੈ। ਇਸ ਤਰ੍ਹਾਂ ਗਲਾਈ 'ਚ ਲਿਆ ਕੇ ਤੇ ਆਪਾਂ ਨੇ ਇਹਦੇ ਨਾਲ ਮਿਲਾਉਣੀ ਹੈ, ਠੀਕ ਹੈ। ਨੀਚੇ ਤੋਂ ਥੋੜੀ ਜਿਹੀ ਗਲਾਈ 'ਚ ਤੇ ਇਦਾਂ ਇੱਥੋਂ ਆਪਾਂ ਫਿਰ ਘਟਦੀ ਘਟਦੀ ਲਿਜਾਣੀ ਉੱਪਰ ਨੂੰ, ਇਦਾਂ ਆਪਾਂ ਘਟਦੀ ਘਟਦੀ ਇਹਦੇ ਨਾਲ ਮਿਲਾਉਣੀ ਹੈ, ਠੀਕ ਹੈ। Kunde ਦੀ ਜਿਹੜੀ ਕਾਟ ਆਪਾਂ ਨੀਚੇ ਤੋਂ ਇਸ ਤਰ੍ਹਾਂ ਪਾਉਣੀ ਹੈ, ਇਹਦੇ ਨਾਲ ਨਾਲੇ ਤਾਂ Salwar ਆਪਣੀ ਬਹੁਤ ਸੋਹਣੀ ਬਣ ਜਾਂਦੀ ਹੈ, ਨਾਲੇ ਵਿੱਚ ਕੋਈ ਝੋਲ ਨਹੀਂ ਪੈਂਦਾ। ਤੇ ਇਸ ਤਰ੍ਹਾਂ ਤੁਹਾਡੇ ਕੋਲ ਜੇ ਇਹ ਸਕੇਲ ਹੈ ਤੇ ਇਹਦੇ ਨਾਲ ਤੁਸੀਂ ਇੱਥੋਂ ਰੱਖ ਲਓ ਬਿਲਕੁਲ ਕਾਰਨਰ ਤੋਂ, ਤੇ ਇਦਾਂ ਆਪਾਂ ਨੇ ਲਗਾ ਲੈਣਾ ਇਹਦੇ ਨਾਲ ਨਾਲ ਇਸ ਤਰ੍ਹਾਂ ਨਿਸ਼ਾਨ, ਠੀਕ ਹੈ ਨਾ। ਜੇ ਆਪਣੇ ਕੋਲੇ ਨਹੀਂ ਗਾ ਤੇ ਫਿਰ ਤੁਸੀਂ ਜਿਹੜਾ ਮੈਂ ਤੁਹਾਨੂੰ ਦੱਸਿਆ ਤਰੀਕਾ 10 ਇੰਚ ਤੇ ਲਗਾ ਕੇ ਵੀ ਪਾ ਸਕਦੇ ਆ, ਤੇ ਜੇ ਤੁਹਾਡੇ ਕੋਲੇ ਹੈਗਾ ਸਕੇਲ ਇਹ, ਫਿਰ ਤੁਸੀਂ ਇਹਦੇ ਨਾਲ ਇਸ ਤਰ੍ਹਾਂ ਨਿਸ਼ਾਨ ਲਾ ਕੇ ਤੇ ਇਹਨੂੰ ਲਗਾ ਸਕਦੇ ਆ। ਤੇ ਦੇਖ ਸਕਦੇ ਆ ਆਪਣੀ ਕਾਟ ਸੇਮ ਹੀ ਬਣ ਗਈ ਹੈ। ਤੇ ਇਦਾਂ ਤੁਸੀਂ ਜਿਹੜੇ ਬਿਨਾਂ ਸਕੇਲ ਤੋਂ ਵੀ ਬਣਾ ਸਕਦੇ ਇਹਨੂੰ ਕਾਟ, ਤੇ ਸਕੇਲ ਦੇ ਨਾਲ ਵੀ ਕਾਟ ਪਾ ਸਕਦੇ ਆ। ਤੇ ਹੁਣ ਆਪਣੀ ਇਹ ਇੱਥੋਂ ਕਰ ਲਾਂਗੇ ਕਟਿੰਗ, ਇਦਾਂ ਆਪਾਂ ਨੇ ਕੱਟ ਕਰ ਲੈਣੀ ਹੈ। ਤੇ ਇਹਦੇ ਨਾਲ ਕੀ ਹੋਊ, ਤੁਹਾਡੀ Salwar ਜਿਹੜੀ ਬਹੁਤ ਹੀ ਸੋਹਣੀ ਬਣੂਗੀ। ਤੇ ਬੈਕ ਤੋਂ ਜਿਹੜਾ ਆਪਣਾ ਜਿਹੜਾ ਝੋਲ ਜਿਹਾ ਪੈਂਦਾ, ਤੇ ਜਦੋਂ ਆਪਾਂ ਸਿਲਾਈ ਲਾਉਣੀ ਆ ਉਦੋਂ ਵੀ ਆਪਾਂ ਨੇ ਇਸੇ ਤਰ੍ਹਾਂ ਹੀ ਸਿਲਾਈ ਲਾਉਣੀ ਗਲਾਈ 'ਚ। ਇਹ ਨਹੀਂ ਹੈਗਾ ਵੀ ਸਿਲਾਈ ਤੁਸੀਂ ਇੱਥੋਂ ਰੱਖ ਕੇ ਸਿੱਧੀ ਲਾ ਦਿਓ ਤੇ ਫਿਰ ਆਪਣੀ ਉਹੀ ਜਿਵੇਂ ਇਹ ਕਾਟ ਦਾ ਫਿਰ ਕੋਈ ਫਾਇਦਾ ਨਹੀਂ ਪਾਈ ਦਾ, ਹੈ ਨਾ। ਤੇ ਇਦਾਂ ਹੀ ਆਪਾਂ ਨੇ ਗਲਾਈ ਜਿਹੀ ਸਿਉਣ ਲਾਉਣੀ ਹੈ। ਤੇ ਹੁਣ ਆਪਣੇ Kunde ਦੀ ਹੋ ਗਈ ਕਟਿੰਗ। ਹੁਣ ਆਪਾਂ ਤੁਹਾਨੂੰ ਦੱਸਦੇ ਪੌਂਚੇ ਤੇ ਵੀ ਕਾਟ ਪਾਉਣੀ ਤੇ ਇੱਕ Lining ਦੀ ਕਟਿੰਗ ਕਰ ਲਈਏ, ਉਹ ਵੀ ਤੁਹਾਨੂੰ ਇੱਕ ਵਾਰ ਸਮਝਾ ਦਿੰਦੇ ਆ ਵੀ Lining ਕਿਵੇਂ ਕਟਿੰਗ ਕਰਨੀ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ Lining ਦੀ ਕਟਿੰਗ। ਹਾਂਜੀ, ਹੁਣ ਆਪਾਂ ਇਹਦੇ ਪੌਂਚੇ ਦੀ ਕੱਟਾਂਗੇ Lining. ਸਭ ਤੋਂ ਪਹਿਲਾਂ ਇਹ ਆਪਾਂ Lining ਜਿਹੜੀ ਹੈ ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲਿਆ ਦੂਰੀ ਕਰਕੇ, ਤੇ ਉਹਦੇ ਉੱਪਰ ਆਪਾਂ ਇਦਾਂ ਵਿਛਾ ਲੈਣਾ, ਠੀਕ ਹੈ। ਕੱਪੜੇ ਨੂੰ ਬਿਲਕੁਲ ਸਿੱਧਾ ਰੱਖ ਕੇ ਪ੍ਰੈਸ ਕਰਕੇ ਵਿਛਾ ਲਿਆ। ਜਿਹੜਾ ਆਪਾਂ ਵੱਧ ਰੱਖਿਆ ਇਹਨੂੰ ਬਰਾਬਰ ਕਰ ਲੈਣਾ ਇੱਧਰਲੀ ਸਾਈਡ, ਕਿ ਇੱਧਰਲੀ ਸਾਈਡ ਆਪਾਂ ਹੁਣ ਪਾਵਾਂਗੇ ਕਾਟ, ਤੇ ਪੌਂਚੇ ਦੀ ਕਾਟ ਦੱਸਾਂਗੇ ਤੁਹਾਨੂੰ। ਇਦਾਂ ਆਪਾਂ ਨੇ ਬਰਾਬਰ ਕਰ ਲੈਣਾ ਤੇ ਇਹਨੂੰ ਆਪਾਂ ਦੂਹਰਾ ਕਰ ਲੈਣਾ, ਠੀਕ ਹੈ ਨਾ। ਇਸ ਤਰ੍ਹਾਂ ਦੂਹਰਾ ਕਰਕੇ ਇੱਥੇ ਆਪਾਂ ਨੇ ਇੱਧਰਲੀ ਸਾਈਡ ਆਪਾਂ ਕਾਟ ਪਾਉਣੀ ਹੈ, ਜਿਹੜੀ ਸਾਈਡ ਆਪਣੀ ਗੋਲ ਹੈ। ਗੋਲ ਸਾਈਡ ਤੇ ਆਪਾਂ ਲਾਵਾਂਗੇ ਨਿਸ਼ਾਨ। ਗੋਲ ਸਾਈਡ ਤੇ ਆਪਾਂ ਇੱਥੇ ਇੰਚ ਦਾ ਨਿਸ਼ਾਨ ਲਾਉਣਾ, ਠੀਕ ਹੈ ਨਾ। ਆਪਾਂ ਨੇ 1 ਇੰਚ ਦੀ ਇਹ ਕਾਟ ਪਾਉਣੀ ਹੈ। ਆਪਾਂ ਕਟਿੰਗ ਕੀਤੀ ਹੈ 37 ਇੰਚ ਦੇ ਹਿਸਾਬ ਨਾਲ, 38 ਦੇ ਹਿਸਾਬ ਨਾਲ, ਠੀਕ ਹੈ। ਤੇ 37 ਆਪਾਂ ਜਿਹੜੀ ਕਰੀਜ਼ ਕੋਲੋਂ Salwar ਬਣਾਉਣੀ ਹੈ। ਇੱਥੇ ਆਪਾਂ 1 ਇੰਚ ਦਾ ਨਿਸ਼ਾਨ ਲਾ ਕੇ ਤੇ ਇਹ ਪਹੁੰਚ ਆ ਜਿਹੜਾ ਜਿੰਨਾ ਆਪਾਂ ਪਾਉਣਾ 6.5, ਤੇ ਇਹਦਾ ਆਪਾਂ ਕਰ ਲੈਣਾ ਅੱਧ, ਤੇ ਇੱਥੇ ਆਪਾਂ ਅੱਧ ਦਾ ਨਿਸ਼ਾਨ ਲਾ ਕੇ ਇਹ ਜਿਹੜੀ ਕਾਟ ਪਾਉਣੀ ਹੈ ਇਹਦੇ ਨਾਲ ਇਸ ਤਰ੍ਹਾਂ ਮਿਲਾਉਣੀ ਹੈ, ਠੀਕ ਹੈ ਨਾ। ਪੌਂਚੇ ਵਾਲੀ ਉੱਪਰਲੀ ਕਾਟ ਇੱਦਾਂ ਆਪਾਂ ਨੇ ਪਾਉਣੀ ਆ। ਇੱਥੋਂ ਰੱਖ ਕੇ ਆਪਾਂ ਹੁਣ ਥੋੜ੍ਹੀ ਜਿਹੀ ਗਲਾਈ ਜਿਹੀ ਕਾਟ ਪਾਉਣੀ ਆ ਆਪਾਂ, ਠੀਕ ਹੈ। ਇੱਦਾਂ ਆਪਾਂ ਨੇ ਪਾ ਕੇ ਕਾਟ ਇਹ, ਤੇ ਇਹਦਾ ਵਲ ਜਿਹੜਾ ਕਰੀਜ਼ ਜਿਹੜੀ ਬਣਾਉਣੀ ਆ ਉਹ ਆਪਾਂ ਇੱਥੇ ਬਣਾਉਣੀ ਹੈ। ਇਹਦਾ ਆਪਾਂ ਵਲ ਜ਼ਰੂਰ ਪਾਉਣਾ ਤੁਸੀਂ। ਤੇ ਆਪਾਂ ਤੁਹਾਨੂੰ Lining ਵਾਲੀ Salwar ਦੀ ਸਟਿਚਿੰਗ ਦੀ ਵੀ ਵੀਡੀਓ ਪਾਵਾਂਗੇ। ਤੇ ਹੁਣ ਆਪਣੀ ਜਿਹੜੀ ਪੌਂਚੇ ਦੀ ਜਿਹੜੀ Lining ਕੱਟੀ ਗਈ ਹੈ, ਤੇ ਹੁਣ ਆਪਣੀ ਜਿਹੜੀ ਹੈਗੀ ਆ ਇਹ ਆਪਣੀ ਹੈਗੀ ਕਮੀਜ਼ ਦੀ, ਠੀਕ ਹੈ। ਇੱਧਰੋਂ ਆਪਾਂ ਕਮੀਜ਼ ਦੀ ਕਟਿੰਗ ਕਰਨੀ ਹੈ ਤੇ ਇਹ ਆਪਣਾ ਜਿਹੜਾ ਉੱਪਰ ਬਚੂਗਾ ਇਹ ਆਪਣਾ ਬੈਲਟ ਵਗੈਰਾ ਤੇ ਲੱਗੂ। ਹੁਣ ਆਪਾਂ ਜਿਹੜੀ Salwar ਦੇ Kunde ਦੀ ਕਟਿੰਗ ਕਰਨੀ ਹੈ। ਇਹ ਆਪਣੀ Lining ਜਿਹੜੀ ਇਹਨੂੰ ਆਪਾਂ ਹੁਣ ਵਿਛਾਵਾਂਗੇ ਸੈੱਟ ਕਰਕੇ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ Kunde ਦੀ ਕਟਿੰਗ ਕਰਨੀ। ਤੇ ਆਪਾਂ ਇਹ 'ਤੇ ਪ੍ਰੈਸ ਮਾਰ ਲਈਏ ਇੱਕ ਵਾਰੀ। ਹਾਂਜੀ, ਹੁਣ ਆਪਣਾ ਇਸ ਤਰ੍ਹਾਂ ਕੱਪੜਾ ਜਿਹੜਾ ਸਾਰਾ ਪ੍ਰੈਸ ਕਰਕੇ ਵਿਛਾ ਲਿਆ, ਠੀਕ ਹੈ। ਇੱਦਾਂ ਆਪਾਂ ਨੇ ਨਾ Lining ਦਾ ਕੱਪੜਾ ਜਿਹੜਾ ਇਹ ਟਾਪਟੇ ਦੀ Lining ਹੈ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪ੍ਰੈਸ ਕਰਕੇ ਤੇ ਆਪਾਂ ਵਿਛਾ ਲਿਆ। ਹੁਣ ਆਪਾਂ ਇਹਦੇ ਉੱਪਰ ਰੱਖਾਂਗੇ Kunde, ਤੇ Kunde ਨੂੰ ਆਪਾਂ ਰੱਖ ਕੇ ਸੈੱਟ ਕਰ ਲੈਣਾ। ਤੇ ਇਹ ਆਪਾਂ ਜਿਹੜੇ Kunde ਕੱਟੇ ਸੀਗੇ ਉਹ ਵਾਲੇ, ਤੇ ਇਹਨਾਂ ਨੂੰ ਆਪਾਂ ਨੇ ਪਿੰਨ ਲਗਾ ਲਏ ਸੀ, ਠੀਕ ਹੈ। ਤੇ ਇਹ ਆਪਣੇ ਹੁਣ ਪਿੰਨ ਲੱਗੇ ਹੋਏ ਆ, ਤੇ ਇਹਨਾਂ ਨੇ ਇੱਦਾਂ ਹੀ ਆਪਾਂ ਨੂੰ ਰੱਖਣਾ ਸੌਖਾ ਹੋ ਜੂ ਸੈੱਟ ਕਰਨਾ। ਦੋਨੇ ਦੋਨੇ ਲੜ ਆਪਣੇ ਵਾਲੇ, ਠੀਕ ਹੈ। ਤੇ ਇਸ ਤਰ੍ਹਾਂ ਹੀ ਆਪਾਂ ਰੱਖਾਂਗੇ ਇਹਨੂੰ ਉੱਪਰ Lining ਦੇ, ਇੱਦਾਂ ਆਪਾਂ ਰੱਖ ਲੈਣੇ ਆ ਚੰਗੀ ਤਰ੍ਹਾਂ ਸੈੱਟ ਕਰਕੇ, ਤੇ ਆਪਾਂ ਇਹਨਾਂ ਨੂੰ ਇੱਦਾਂ ਹੀ ਕਟਿੰਗ ਕਰ ਦੇਣਾ, ਠੀਕ ਹੈ ਨਾ। ਸਾਰੀ ਜਿਹੜੀ ਹੈ ਇੱਧਰਲੀ ਸਾਈਡ ਇਹ ਰੱਖ ਲਾਂਗੇ, ਤੇ ਇਹ ਆਪਾਂ ਜਿਹੜਾ ਦੂਸਰੀ ਸਾਈਡ ਉੱਧਰੋਂ ਰੱਖਾਂਗੇ। ਤੇ ਪਹਿਲਾਂ ਆਪਾਂ ਇੱਕ ਕੁੰਦਾ ਰੱਖ ਕੇ ਇੱਧਰੋਂ ਕੱਟ ਲਾ ਲੈਣਾ, ਠੀਕ ਹੈ। ਤੇ ਦੂਸਰਾ ਪੀਸ ਆਪਾਂ ਫਿਰ ਉੱਧਰਲੀ ਕੰਨੀ ਜਿਹੜੀ ਉਹਦੇ ਨਾਲ ਰੱਖ ਕੇ ਤੇ ਫਿਰ ਆਪਾਂ ਕਟਿੰਗ ਕਰਾਂਗੇ। ਇੱਕ ਵਾਰੀ ਪਹਿਲਾਂ ਇੱਕ ਸਾਈਡ ਦੇ, ਇਹ ਆਪਣੇ ਦੋ ਪੀਸ ਹੈ, ਪਿੰਨ ਲਗਾ ਕੇ ਆਪਣੇ ਸੈੱਟ ਕੀਤੇ ਵੇ, ਤੇ ਆਪਾਂ ਇਹਨੂੰ ਇੱਥੋਂ ਕਟਿੰਗ ਕਰਾਂਗੇ। ਹੁਣ ਆਪਾਂ ਥੋੜ੍ਹਾ ਥੋੜ੍ਹਾ ਵਧਾ ਕੇ ਕੱਪੜਾ ਜਿਹੜਾ ਕੱਟਣਾ Lining ਵਾਲਾ, ਠੀਕ ਹੈ ਨਾ। ਇੱਦਾਂ ਆਪਾਂ ਜਿਹੜੀ Lining ਵਾਲੀ Salwar ਦੀ ਕਟਿੰਗ ਕਰਨੀ ਹੈ ਆਪਾਂ, ਇਹਨੂੰ ਆਪਾਂ ਇੱਦਾਂ ਰੱਖ ਕੇ ਇਸ ਤਰ੍ਹਾਂ ਕਰਾਂਗੇ, ਠੀਕ ਹੈ। ਹੁਣ ਆਪਾਂ ਇਹਦੇ ਜਿਹੜੇ ਪਿੰਨ ਹੈ ਉਹ ਆਪਾਂ ਕੱਢ ਸਕਦੇ ਵਿੱਚੋਂ, ਕਿਉਂਕਿ ਹੁਣ ਆਪਾਂ ਇਹਦੀ ਸਿਲਾਈ ਹੀ ਕਰਨੀ ਹੈ ਇਹ ਤੋਂ ਬਾਅਦ, ਠੀਕ ਹੈ। ਇਹ ਆਪਣੀ ਜਿਹੜੀ ਇੱਧਰੋਂ ਸੈੱਟ ਕਰਨਾ ਸੌਖਾ ਸੀਗਾ ਤਾਂ ਕਰਕੇ ਆਪਾਂ ਲਗਾਏ ਸੀ। ਹੁਣ ਆਪਾਂ ਇਹਨੂੰ ਇੱਦਾਂ ਪਰਲੀ ਸਾਈਡ ਕਟਿੰਗ ਕਰਨੀ ਹੈ, ਇਹਨੂੰ ਆਪਾਂ ਇੱਦਾਂ ਇਕੱਠੀ ਕਰਕੇ ਇੱਧਰ ਨੂੰ ਕਰ ਲਾਂਗੇ, ਠੀਕ ਹੈ ਨਾ। ਤੇ ਫਿਰ ਆਪਾਂ ਇੱਥੋਂ ਸੈੱਟ ਕਰਕੇ ਇੱਥੋਂ ਕੱਟ ਕਰ ਲੈਣਾ।
ਠੀਕ ਆ, ਇਸ ਤਰੀਕੇ ਨਾਲ ਆਪਾਂ ਇਹਨੂੰ Lining ਨੂੰ ਕੱਟ ਕਰਨਾ। ਤੇ ਇਹ ਆਪਣੇ ਹੁਣ Kunde ਦੀ ਕਟਿੰਗ ਹੋ ਗਈ ਹੈ Lining ਦੀ। ਤੇ ਇੱਥੋਂ ਆਪਾਂ ਹੁਣ ਇੱਧਰਲੀ ਸਾਈਡ ਰੱਖ ਕੇ ਫਿਰ ਆਪਾਂ ਇਸੇ ਤਰੀਕੇ ਨਾਲ ਹੀ ਇੱਧਰਲਾ ਕੁੰਦਾ ਕੱਟ ਕਰ ਲੈਣਾ। ਇੱਦਾਂ ਆਪਾਂ ਵਿਛਾ ਲਾਂਗੇ ਇਹਨੂੰ, ਠੀਕ ਹੈ ਨਾ। ਇਸ ਤਰ੍ਹਾਂ ਵਿਛਾ ਕੇ ਤੇ ਜਿੱਥੋਂ ਤੱਕ ਆਪਣਾ ਇੱਧਰ ਨੂੰ ਆਉਂਦਾ ਤੇ ਉਸੇ ਤਰੀਕੇ ਨਾਲ ਹੀ ਆਪਾਂ ਇੱਧਰ ਰੱਖ ਕੇ ਇੱਧਰਲਾ ਕੁੰਦਾ ਕੱਟ ਕਰ ਲੈਣਾ। ਤੇ ਇੱਦਾਂ ਆਪਾਂ ਨੇ ਜਿਹੜੀ Lining ਵਾਲੀ Salwar ਦਾ Kunde ਦੀ Lining ਕੱਟਣੀ ਹੈ, ਠੀਕ ਹੈ। ਹੁਣ ਤੁਸੀਂ ਇੱਦਾਂ ਕਰ ਲਿਆ ਨਾ, ਇਹ ਆਪਣਾ ਇੱਧਰੋਂ ਬਰਾਬਰ ਚਾਹੀਦਾ ਸਾਰੇ ਲੜ, ਤੇ ਆਹ ਪੀਸ ਜਿਹੜਾ ਆਪਣਾ ਇੱਥੋਂ ਇੱਦਾਂ ਰੱਖਾਂਗੇ, ਠੀਕ ਹੈ। ਹੁਣ ਆਪਾਂ ਨੇ ਇੱਧਰਲੀ ਸਾਈਡ ਸੈੱਟ ਕਰਕੇ ਕੱਪੜਾ ਰੱਖ ਲਿਆ Lining ਵਾਲਾ, ਤੇ ਉੱਧਰੋਂ ਇੱਧਰ ਘੁਮਾ ਕੇ ਰੱਖ ਲਿਆ। ਹੁਣ ਆਪਾਂ ਇਹ ਪੀਸ ਜਿਹੜਾ ਦੂਜਾ ਇਹਨੂੰ ਆਪਾਂ ਰੱਖਣਾ ਇਸ ਤਰ੍ਹਾਂ, ਠੀਕ ਹੈ ਨਾ। ਇੱਦਾਂ ਆਪਾਂ ਨੇ ਇਹ ਦੂਸਰਾ Kunde ਦੀ Lining ਕੱਟਣੀ ਹੈ। ਇੱਥੋਂ ਆਪਾਂ ਜਿਹੜੀ ਜਿੱਥੋਂ ਤੱਕ ਆਪਣੀ ਇਹ ਹੈਗੀ ਇੱਥੋਂ ਤੱਕ ਆਪਣਾ ਕੱਪੜਾ ਆਉਣਾ ਚਾਹੀਦਾ, ਤੇ ਇੱਧਰੋਂ ਆਪਾਂ ਇਸ ਤਰ੍ਹਾਂ ਸੈੱਟ ਕਰ ਲੈਣੀ ਹੈ, ਠੀਕ ਹੈ। ਤੇ ਇੱਥੇ ਵੀ ਆਪਾਂ ਇੱਕ ਤੁਸੀਂ ਪਿੰਨ ਲਾ ਲਓ ਇੱਕ ਵਾਰੀ, ਤੁਹਾਨੂੰ ਸੌਖਾ ਹੋ ਜੂ ਥੋੜ੍ਹਾ ਜਿਹਾ, ਤਾਂ ਕਿ ਆਪਣਾ ਕੱਪੜਾ ਹਿੱਲੇ ਨਾ, ਠੀਕ ਹੈ। ਇੱਧਰਲੀ ਸਾਈਡ ਆਪਾਂ ਪਿੰਨ ਲਾ ਲਿਆ ਤੇ ਹੁਣ ਆਪਾਂ ਇਹਨੂੰ ਇੱਧਰ ਨੂੰ ਇਸ ਤਰ੍ਹਾਂ ਮਿਣ ਲੈਣਾ, ਸੈੱਟ ਕਰਕੇ ਰੱਖ ਲੈਣਾ। ਇੱਦਾਂ ਆਪਾਂ ਸੈੱਟ ਕਰਨਾ ਇਹਨੂੰ, ਠੀਕ ਹੈ, ਕੱਪੜੇ ਨੂੰ। ਤੇ ਇੱਧਰ ਆਪਣੇ ਪੈਨ ਲੱਗਿਆ, ਦੂਜਾ ਨੀਚੇ ਵਾਲਾ ਕੱਪੜਾ ਆਪਣਾ ਜਿਹੜਾ ਬਰਾਬਰ ਰੱਖਣਾ, ਤੇ ਇੰਨਾ ਇੰਨਾ ਆਪਾਂ ਵਧਾ ਕੇ ਰੱਖਣਾ ਕੱਪੜਾ ਨੀਚੇ Lining ਵਾਲਾ। ਜੇ ਆਪਣਾ ਇਹ ਕੱਪੜਾ ਘੱਟ ਹੋਵੇ Lining ਵਾਲਾ, ਫਿਰ ਆਪਣੇ ਇੱਧਰਲੀ ਸਾਈਡ ਬਹੁਤ ਜ਼ਿਆਦਾ ਝੋਲ ਬਣਨ ਲੱਗ ਜਾਂਦਾ। ਤੇ ਇੱਥੇ ਆਪਾਂ ਕੀ ਕਰਨੀ ਹੈ, Lining ਜਿਹੜੀ ਹੈ ਜ਼ਿਆਦਾ ਰੱਖਣੀ ਹੈ, ਤੇ ਇਹ ਆਪਾਂ ਜਦੋਂ ਸਿਲਾਈ ਲਾਉਣੀ ਉਦੋਂ ਆਪਾਂ ਬਰਾਬਰ ਕਰਕੇ ਸਿਲਾਈ ਲਾਉਣੀ ਹੈ। ਤੇ ਪਹਿਲਾਂ ਆਪਾਂ ਕਟਿੰਗ ਕਰਨ ਵਿੱਚ ਆਪਾਂ ਇੱਥੋਂ ਜ਼ਿਆਦਾ ਰੱਖਣੀ ਹੈ, ਠੀਕ ਹੈ। ਫਿਰ ਆਪਾਂ ਨੇ ਕੀ ਜਦੋਂ ਸਿਲਾਈ ਲਾਈ ਤੁਸੀਂ ਤੇ ਇਹਨੂੰ ਬਰਾਬਰ ਕਰਕੇ ਸਿਲਾਈ ਲਾਉਣੀ ਹੈ, ਤਾਂ ਕਿ ਆਪਣਾ ਜਿਹੜਾ ਝੋਲ ਆ ਉਹ ਵਿਚਲੀ ਸਾਈਡ ਰਹਿ ਜੇ, ਬਾਹਰ ਕੱਪੜੇ ਤੇ ਨਾ ਆਵੇ, ਠੀਕ ਹੈ। ਇੱਦਾਂ ਆਪਾਂ ਨੇ Lining ਥੋੜ੍ਹੀ ਜਿਹੀ ਢਿੱਲੀ ਲਾਉਣੀ ਹੈ ਤੇ ਇੱਦਾਂ ਆਪਾਂ ਨੇ ਸੈੱਟ ਕਰਕੇ ਰੱਖ ਕੇ ਇਹਨੂੰ ਤੁਸੀਂ ਹੁਣ ਕੱਟ ਕਰਨਾ। ਇਸ ਤਰੀਕੇ ਨਾਲ ਰੱਖ ਲਿਆ। ਹੁਣ ਆਪਾਂ ਇਹਨੂੰ ਉੱਪਰੋਂ ਇੱਥੋਂ ਕੱਟ ਕਰ ਦੇਣਾ। ਆਹ ਜਿਹੜਾ ਆਪਣਾ ਇੱਕ ਲੜ ਘੱਟ ਹੈ ਇਹਨੂੰ ਆਪਾਂ ਇੱਥੋਂ ਕੱਟ ਦਿਆਂਗੇ, ਠੀਕ ਹੈ। ਇਸ ਤਰ੍ਹਾਂ ਆਪਾਂ ਰੱਖਣਾ ਹੈ ਇੰਨਾ ਇੰਨਾ ਵੱਧ।
ਠੀਕ ਹੈ, ਇਸ ਤਰ੍ਹਾਂ ਆਪਾਂ ਜਿਹੜੀ Salwar ਦੇ Kunde ਕੱਟਣੇ ਆ ਤੇ ਜਿਹੜੀ ਬੈਲਟ ਦੀ Lining ਆ ਉਹ ਆਪਾਂ ਬਸ ਇਦਾਂ ਹੀ ਆਪਣੇ ਕੋਲ ਕੱਪੜਾ ਜਿਹੜਾ ਬੈਲਟ ਦੇ ਉੱਪਰ ਰੱਖ ਕੇ ਹੀ ਬੈਲਟ ਦੀ ਕਟਿੰਗ ਕਰ ਲਾਂਗੇ। ਠੀਕ ਹੈ ਜੀ, ਤੇ ਇਦਾਂ ਆਪਣੀ ਸਾਰੀ Salwar ਦੀ Lining ਦੀ ਕਟਿੰਗ ਹੋ ਗਈ ਹੈ ਤੇ ਇਦਾਂ ਹੀ ਤੁਸੀਂ Lining ਵਾਲੀ Salwar ਕੱਟ ਸਕਦੇ ਆ। ਤੇ ਬੈਲਟ ਤਾਂ ਆਪਾਂ ਨੂੰ ਹੁਣ ਸਿੱਧਾ ਹੀ ਕੱਪੜਾ ਰੱਖ ਕੇ ਉੱਪਰ ਆਪਾਂ ਇਹਨੂੰ ਕੱਟ ਦੇਣਾ ਹੈ। ਤੇ ਇਸ ਤਰੀਕੇ ਨਾਲ ਆਪਾਂ ਜਿਹੜੀ Salwar ਦੇ Lining ਦੀ ਕੁੰਦਿਆਂ ਦੀ ਕੱਟਣੀ ਹੈ ਤੇ ਆਪਾਂ ਪੌਂਚੇ ਦੀ ਵੀ ਤੁਹਾਨੂੰ ਦੱਸਤੀ ਹੈ ਕਿ ਹੁਣ ਆਪਣੀ Salwar ਦੀ ਸਾਰੀ ਹੋ ਗਈ ਕਟਿੰਗ। ਤੇ ਇਸ ਤਰੀਕੇ ਨਾਲ ਤੁਸੀਂ ਵੀ Salwar cutting ਕਰ ਸਕਦੇ Lining ਵਾਲੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦੇਣਾ ਤੇ ਮੇਰੇ ਚੈਨਲ ਤੇ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਲੈਣਾ ਤਾਂ ਕਿ ਤੁਹਾਡੇ ਤੱਕ ਮੇਰੀ ਜਿਹੜੀਆਂ ਸਾਰੀਆਂ ਵੀਡੀਓ ਪਹੁੰਚ ਸਕਣ। ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। Thank you.